ਸੋਸ਼ਲ ਮੀਡੀਆ ਤੇ ਰਾਜਪੁਰਾ ਥਾਣਾ ਸਦਰ ਵਿੱਚ ਧਮਾਕੇ ਦੀ ਵਾਇਰਲ ਹੋ ਰਹੀ ਖਬਰ ਨੂੰ ਪੁਲਿਸ ਨੇ ਪੂਰੀ ਤਰ੍ਹਾਂ ਫੇਕ ਕਰਾਰ ਦਿੱਤਾ ਹੈ। ਡੀਐਸਪੀ ਮਨਜੀਤ ਸਿੰਘ ਨੇ ਖੁਦ ਐਸਐਚਓ ਕਿਰਪਾਲ ਸਿੰਘ ਨਾਲ ਮਿਲ ਕੇ ਥਾਣੇ ਅਤੇ ਆਲੇ-ਦੁਆਲੇ ਦੇ ਇਲਾਕੇ ਦੀ ਬਾਰੀਕੀ ਨਾਲ ਚੈਕਿੰਗ ਕੀਤੀ। ਚੈਕਿੰਗ ਦੌਰਾਨ ਕੋਈ ਵੀ ਸ਼ੱਕੀ ਚੀਜ਼ ਜਾਂ ਘਟਨਾ ਸਾਹਮਣੇ ਨਹੀਂ ਆਈ। ਡੀਐਸਪੀ ਮਨਜੀਤ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਅਫਵਾਹਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ। ਰਾਜਪੁਰਾ ਥਾਣਾ ਸਦਰ ਬਿਲਕੁਲ ਸੁਰੱਖਿਅਤ ਹੈ ਅਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ।
ਇਹ ਸਦਰ ਥਾਣੇ ਵਾਲਾ ਰੌਲਾ ਪੈ ਗਿਆ ਹੈਗਾ ਵੀ ਉਹਦੇ ਵਾਲਾ ਬੰਬ ਵਾਲਾ, ਕੀ ਕਹਿਣਾ ਸਰ?
ਮੈਂ ਡੀਐਸਪੀ ਰਾਜਪੁਰਾ ਸਬ ਡਿਵੀਜ਼ਨ ਲੱਗਾ ਹੋਇਆ ਕਿ ਮੇਰੀ ਜੁਡਿਕਸ਼ਨ ਦੇ ਥੱਲੇ ਜਿਹੜਾ ਸਦਰ ਥਾਣਾ ਆਉਂਦਾ ਹੈਗਾ, ਕਿਸੇ ਨੇ ਜਿਹੜੀ ਫੇਕ ਪੋਸਟ ਪਾਈ ਹੈਗੀ ਆ ਵੀ ਜਿਹੜੀ ਹੈਗੀ ਆ ਵੀ ਇੱਥੇ ਬਲਾਸਟ ਮੈਂ ਕੀਤਾ ਹੈਗਾ, ਇੰਗਲਿਸ਼ ਦੇ ਵਿੱਚ ਜਿਹੜਾ ਲਿਖਿਆ ਹੋਇਆ ਹੈਗਾ, ਉਹ ਬਿਲਕੁਲ ਹੀ ਝੂਠੀ ਤੇ ਬੇਬੁਨਿਆਦ ਆ। ਤੇ ਅਸੀਂ ਸਾਰੇ ਸਰਚ ਕਰਵਾਈ ਹੈਗੀ ਆ ਤੇ ਕੋਈ ਵੀ ਕੋਈ ਇਦਾਂ ਦੀ ਕੋਈ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ ਤੇ ਇਹ ਗੱਲ ਬਿਲਕੁਲ ਗਲਤ ਹੈਗੀ ਆ।
ਬ- ਅਹ ਜਿਹੜੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਆ ਵੀ ਇਹ ਇਹੋ ਜਿਹੀਆਂ ਜਿਹੜੀਆਂ ਝੂਠੀਆਂ ਅਫਵਾਹਾਂ, ਉਹਨਾਂ ਤੋਂ ਸੁਚੇਤ, ਮਤਲਬ ਚੁਤੰਨੇ ਰਹਿਣ ਵੀ ਕੋਈ ਵੀ ਇਹਦੇ ਵਿੱਚ ਸੱਚਾਈ ਨਹੀਂ ਹੈਗੀ ਗੱਲ ਦੇ ਵਿੱਚ।
ਸਰ, ਜਿਹਨੇ ਫੇਕ ਆਈਡੀ ਪਾਈ ਹੈ, ਉਹਦੀ ਕੋਈ ਭਾਲ ਕਰ ਰਹੇ ਹੋ ਤੁਸੀਂ?
ਉਹਦੀ ਉਹ ਕਰ ਰਹੇ ਹਾਂ ਅਸੀਂ, ਟੈਕਨੀਕਲ ਟੀਮਾਂ ਵੀ ਕਰ ਰਹੀਆਂ ਹੈਗੀਆਂ ਤੇ ਉਹ ਜਿਵੇਂ ਵੀ ਹੋਵੇ ਤੁਹਾਨੂੰ ਦੱਸਾਂਗੇ ਉਹ ਚੀਜ਼।